ਮੈਂ ਹੁਣ ਏਸ਼ੀਆ ਵਿੱਚ ਮੇਰੀ ਹੋਈ ਆ, ਸਿਲੈਕਸ਼ਨ ਹੋਈ ਆ। ਮੈਂ ਨੈਸ਼ਨਲ 'ਚ ਟ੍ਰਾਇਲ ਦਿੱਤਾ ਅਤੇ ਮੈਨੂੰ ਵੱਧ ਤੋਂ ਵੱਧ ਸਹਿਯੋਗ ਮੇਰੇ ਸਰ ਨੇ ਅਤੇ ਮੇਰੇ ਘਰਦਿਆਂ ਨੇ ਦਿੱਤਾ।
ਛੋਟੇ ਹੁੰਦੇ ਦਾ ਹੀ ਸ਼ੌਕ ਸੀਗਾ ਕਿ ਕਰਾਟੇ ਸਿੱਖਣਾ, ਤੇ ਜਦੋਂ ਦੀ ਮੈਨੂੰ ਲਾਈਨ ਮਿਲ ਗਈ ਕਰਾਟੇ ਸਿੱਖਣ ਦੀ, ਉਦੋਂ ਦਾ ਫਿਰ ਮੇਰਾ ਇੱਥੇ ਹੀ ਧਿਆਨ ਹੈ, ਮੋਬਾਈਲ ਤੇ ਟੀਵੀ ਵੱਲ ਮੇਰਾ ਧਿਆਨ ਹੀ ਨਹੀਂ ਹੈਗਾ।
ਸਰਕਾਰ ਸਾਡਾ ਸਹਿਯੋਗ ਨਹੀਂ ਦੇ ਰਹੀ ਹੈ। ਵੈਸੇ ਤਾਂ ਸਰਕਾਰ ਨੂੰ ਥੋੜ੍ਹਾ ਜਿਹਾ ਤਾਂ ਸਹਿਯੋਗ ਦੇਣਾ ਚਾਹੀਦਾ ਕਿ ਸਾਡੀ ਜਿਹੜਾ ਵੀ ਮਤਲਬ ਫੀਸ ਹੈ, ਉਹਦੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਤਾਂ ਦੇ ਸਕਣ।
ਸਰਕਾਰ ਨੂੰ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਕਈ ਛੋਟੇ ਛੋਟੇ ਬੱਚੇ ਵੀ ਨਸ਼ੇ ਕਰਨ ਲੱਗ ਗਏ ਆ, ਪਰ ਮਤਲਬ ਕਿ ਉਹਨਾਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ।
ਇਹ ਏਸ਼ੀਅਨ ਦੀ ਬਹੁਤ ਵੱਡੀ ਉਪਲਬਧੀ ਹੈ ਮੇਰੇ ਬੱਚਿਆਂ ਲਈ ਔਰ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਹਾਂ ਜੋ ਕਿ ਉਹਨਾਂ ਗੇਮਾਂ ਦੇ ਵਿੱਚੋਂ ਏਸ਼ੀਅਨ ਦੇ ਲਈ ਮੇਰੇ ਬੱਚੇ ਸਿਲੈਕਟ ਹੋਏ ਹੈ ਔਰ ਇਹ ਅੱਗੇ ਜਾ ਕੇ ਆਪਣਾ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ।
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਪੰਜ ਬੱਚੇ ਪੁਣੇ ਦੇ ਵਿੱਚ ਹੋਣ ਵਾਲੀਆਂ ਏਸ਼ੀਅਨ ਖੇਡਾਂ ਦੇ ਵਿੱਚ ਮਾਰਸ਼ਲ ਆਰਟ ਕਰਾਟਿਆਂ ਦੇ ਲਈ ਚੁਣੇ ਗਏ ਨੇ, ਜਿਨ੍ਹਾਂ ਵਿੱਚੋਂ ਤਿੰਨ ਮੁੰਡੇ ਨੇ ਤੇ ਦੋ ਕੁੜੀਆਂ ਨੇ। ਬੱਚੇ ਕਰੀਬ 3 ਸਾਲ ਤੋਂ ਕੋਚ ਰਾਜਕੁਮਾਰ ਕੋਲ ਕਰਾਟਿਆਂ ਦੀ ਟ੍ਰੇਨਿੰਗ ਲੈ ਰਹੇ ਸਨ। ਇਸ ਮੌਕੇ ਬੱਚਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕਰੀਬ 3 ਸਾਲ ਤੋਂ ਅਸੀਂ ਕੋਚ ਰਾਜਕੁਮਾਰ ਕੋਲ ਟ੍ਰੇਨਿੰਗ ਲੈ ਰਹੇ ਸਾਂ ਤੇ ਸਾਡਾ ਸੁਪਨਾ ਹੈ ਕਿ ਅਸੀਂ ਓਲੰਪਿਕ ਖੇਡਾਂ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਪਣੇ ਪਿੰਡ ਸ਼ਹਿਰ ਦਾ ਨਾਂ ਰੋਸ਼ਨ ਕਰੀਏ ਤੇ ਹੁਣ ਅਸੀਂ ਏਸ਼ੀਅਨ ਖੇਡਾਂ ਦੇ ਲਈ ਚੁਣੇ ਗਏ ਹਾਂ। ਬੱਚਿਆਂ ਨੇ ਗੱਲਬਾਤ ਕਰਦੇ ਦੱਸਿਆ ਕਿ ਅਸੀਂ ਆਪਣੀ ਸਿਹਤ ਦਾ ਖਿਆਲ ਰੱਖਣ ਦੇ ਲਈ ਤੜਕਸਾਰ ਹੀ ਉੱਠ ਜਾਂਦੇ ਹਾਂ, ਭੁੱਜੇ ਹੋਏ ਛੋਲਿਆਂ ਦੇ ਨਾਲ ਦੁੱਧ ਪੀਂਦੇ ਹਾਂ ਅਤੇ ਉਸ ਤੋਂ ਬਾਅਦ ਸ਼ਾਮ ਨੂੰ ਖਾਣਾ ਖਾਂਦੇ ਹਾਂ। ਅਤੇ ਬੱਚਿਆਂ ਨੇ ਦੱਸਿਆ ਕਿ ਅਸੀਂ ਅੱਜ ਤੱਕ ਨਾ ਤਾਂ ਮੋਬਾਈਲ ਦੀ ਵਰਤੋਂ ਕੀਤੀ ਹੈ ਤੇ ਨਾ ਹੀ ਅਸੀਂ ਟੀਵੀ ਦੇਖਦੇ ਹਾਂ। ਕਰਾਟਿਆਂ ਦੀ ਟ੍ਰੇਨਿੰਗ ਦੇ ਨਾਲ ਅਸੀਂ ਪੜ੍ਹਾਈ ਵੀ ਕਰਦੇ ਹਾਂ। ਪਹਿਲਾਂ ਅਸੀਂ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਜਾਂਦੇ ਹਾਂ ਅਤੇ ਉਸ ਤੋਂ ਬਾਅਦ ਕਰਾਟਿਆਂ ਦੀ ਟ੍ਰੇਨਿੰਗ ਕਰਦੇ ਹਾਂ।
ਮੇਰਾ ਨਾਮ ਰਜਨਦੀਪ ਕੌਰ ਹੈ। ਮੈਨੂੰ ਬਹੁਤ ਵਧੀਆ ਖੁਸ਼ੀ ਹੋ ਰਹੀ ਹੈ, ਮਤਲਬ ਮੈਂ ਏਸ਼ੀਆ ਖੇਡਣ ਚਲੀ ਜਾ ਰਹੀ ਹਾਂ। ਪ੍ਰੈਕਟਿਸ ਦਾ ਮੈਨੂੰ ਹੋ ਗਿਆ ਕਾਫੀ ਟਾਈਮ ਹੋ ਗਿਆ ਚੱਲ, ਮਤਲਬ ਮੈਂ ਸੁਬਾਹ ਉੱਠ ਕੇ ਪ੍ਰੈਕਟਿਸ ਕਰਦੀ ਹਾਂ ਥੋੜ੍ਹਾ ਟਾਈਮ ਅਤੇ ਬਾਅਦ 'ਚ ਸਕੂਲ 'ਚ ਜਾਂਦੇ ਹੁੰਦੇ ਹਾਂ, ਫਿਰ ਇੱਥੇ ਆਉਂਦੇ ਹੁੰਦੇ ਹਾਂ, ਫਿਰ ਬਾਅਦ 'ਚ ਰਾਤ ਨੂੰ ਫਿਰ ਰੋਟੀ, ਮਤਲਬ ਰੋਟੀ ਰੂਟੀ ਖਾ ਕੇ ਮਤਲਬ ਫਿਰ ਪ੍ਰੈਕਟਿਸ ਕਰਦੇ ਹਾਂ, ਫਿਰ ਸੋ ਜਾਂਦੇ ਹਾਂ। ਨਹੀਂ, ਮੋਬਾਇਲ ਤੋਂ ਨਹੀਂ, ਟਾਈਮ ਹੀ ਨਹੀਂ ਮਿਲਦਾ ਮੋਬਾਇਲ 'ਤੇ ਦੇਣਾ, ਮਤਲਬ ਬਸ ਟਾਈਮ ਹੀ ਨਹੀਂ ਮਿਲਦਾ, ਮਤਲਬ ਨਾ ਟੀਵੀ ਦਾ ਟਾਈਮ ਦੇਖਣ ਨੂੰ ਕੁਛ ਨਹੀਂ, ਬਸ ਮਤਲਬ ਸੁਬਾਹ ਸਕੂਲ ਜਾਂਦੇ ਹਾਂ, ਫਿਰ ਇੱਥੇ ਆਉਂਦੇ ਹਾਂ ਅਤੇ ਇੰਨਾ ਮਤਲਬ ਟਾਈਮ ਹੀ ਨਹੀਂ ਹੁੰਦਾ ਬਿਲਕੁਲ ਵੀ, ਨਾ ਸ਼ੌਂਕ ਹੈ ਫੋਨ ਫੋਨ ਦਾ ਕੁਛ ਵੀ ਬਸ।
ਛੋਟੇ ਹੁੰਦੇ ਦਾ ਹੀ ਸ਼ੌਕ ਸੀਗਾ ਕਿ ਕਰਾਟੇ ਸਿੱਖਣਾ ਤੇ ਜਦੋਂ ਦੀ ਮੈਨੂੰ ਲਾਈਨ ਮਿਲ ਗਈ ਕਰਾਟੇ ਸਿੱਖਣ ਦੀ, ਉਦੋਂ ਦਾ ਫਿਰ ਮੇਰਾ ਇੱਥੇ ਹੀ ਧਿਆਨ ਹੈ, ਮੋਬਾਇਲ ਤੇ ਟੀਵੀ ਵੱਲ ਮੇਰਾ ਧਿਆਨ ਹੀ ਨਹੀਂ ਹੈਗਾ। ਬੱਚਿਆਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਨਸ਼ਿਆਂ ਤੋਂ ਹਟੋ ਤੇ ਕੋਈ ਨਾ ਕੋਈ ਖੇਡਾਂ ਖੇਡੋ, ਉਹਦੇ ਨਾਲ ਤੁਹਾਡੀ ਬੋਡੀ ਸੁਸਤ ਨਹੀਂ ਰਹੂਗੀ, ਐਕਟਿਵ ਰਹੂਗੀ। ਟਾਈਮ ਦਾ ਹੁਣ ਆਪਣੇ ਆਪ ਮੈਨੇਜਮੈਂਟ ਹੋ ਗਿਆ ਹੌਲੀ ਹੌਲੀ ਤੇ ਫਿਰ ਪਹਿਲਾਂ ਪਹਿਲਾਂ ਤਾਂ ਔਖਾ ਲੱਗਦਾ ਹੁੰਦਾ ਸੀ ਕਿਉਂਕਿ ਘਰ ਵਾਲੇ ਵੀ ਇੰਨੀ ਗਰਮੀ 'ਚ ਨਹੀਂ ਛੱਡ ਪਾਉਂਦੇ ਸੀ, ਪਰ ਹੁਣ ਥੋੜ੍ਹਾ ਜਿਹਾ ਬੇਸ ਜਿਹਾ ਬਣ ਗਿਆ, ਉਹ ਵੀ ਨਾਲ ਮਤਲਬ ਸਹਿਯੋਗ ਦਿੰਦੇ ਆ। ਸਭ ਤੋਂ ਜ਼ਿਆਦਾ ਸਹਿਯੋਗ ਤਾਂ ਸਰ ਅਤੇ ਘਰ ਵਾਲਿਆਂ ਦਾ। ਮੇਰੇ ਡੈਡੀ ਵਾਈਫਾਈ ਦਾ ਕੰਮ ਕਰਦੇ ਨੇ ਪਿੰਡੋਂ ਪਿੰਡਾਂ ਜਾ ਕੇ।
ਇਸ ਮੌਕੇ ਬੱਚਿਆਂ ਨੇ ਸਰਕਾਰ ਦੇ ਪ੍ਰਤੀ ਗੁੱਸਾ ਵੀ ਜ਼ਾਹਿਰ ਕੀਤਾ। ਬੱਚਿਆਂ ਦਾ ਕਹਿਣਾ ਸੀ ਕਿ ਸਰਕਾਰ ਦੇ ਵੱਲੋਂ ਸਾਡੀ ਕੋਈ ਵੀ ਸਹਾਇਤਾ ਨਹੀਂ ਕੀਤੀ ਗਈ ਹੈ। ਸਰਕਾਰ ਦੇ ਵੱਲੋਂ ਸਾਡੇ ਵਰਗੇ ਬੱਚਿਆਂ ਦੇ ਪ੍ਰਤੀ ਧਿਆਨ ਦੇਣ ਦੀ ਜ਼ਰੂਰਤ ਹੈ ਤੇ ਸਰਕਾਰ ਨੂੰ ਹਰ ਤਰ੍ਹਾਂ ਦੇ ਬੱਚਿਆਂ ਨੂੰ ਸਹੂਲਤ ਦੇਣੀ ਚਾਹੀਦੀ ਹੈ ਤਾਂ ਕਿ ਬੱਚੇ ਆਪਣਾ ਭਵਿੱਖ ਬਣਾ ਸਕਣ ਤੇ ਜੇਕਰ ਬੱਚੇ ਖੇਡਾਂ ਦੇ ਵੱਲ ਧਿਆਨ ਦੇਣਗੇ ਤਾਂ ਨਸ਼ਿਆਂ ਤੋਂ ਵੀ ਦੂਰ ਰਹਿਣਗੇ।
ਮੇਰਾ ਨਾਮ ਕਿਰਨਦੀਪ ਕੌਰ ਹੈ। ਮੈਂ ਭਾਗਸਰ ਪਿੰਡ ਦੀ ਰਹਿਣ ਵਾਲੀ ਹਾਂ। ਮੈਂ ਹੁਣ ਏਸ਼ੀਆ ਵਿੱਚ ਮੇਰੀ ਹੋਈ ਆ, ਸਿਲੈਕਸ਼ਨ ਹੋਈ ਆ। ਮੈਂ ਨੈਸ਼ਨਲ 'ਚ ਟ੍ਰਾਇਲ ਦਿੱਤਾ ਅਤੇ ਮੈਨੂੰ ਵੱਧ ਤੋਂ ਵੱਧ ਸਹਿਯੋਗ ਮੇਰੇ ਸਰ ਨੇ ਅਤੇ ਮੇਰੇ ਘਰਦਿਆਂ ਨੇ ਦਿੱਤਾ ਅਤੇ ਸਾਨੂੰ ਬਹੁਤ ਦਿੱਕਤ ਆਈ ਇਹ ਏਸ਼ੀਅਨ ਤੋਂ ਅੱਗੇ ਜਾਣ ਦੀ ਅਤੇ ਮੈਂ ਰਿਕੁਐਸਟ ਕਰਦੀ ਹਾਂ ਕਿ ਸਾਡੀ ਕੁਝ ਹੈਲਪ ਕੀਤੀ ਜਾਵੇ ਕਿ ਅਸੀਂ ਏਸ਼ੀਆ ਤੋਂ ਅੱਗੇ ਅੱਗੇ ਓਲੰਪਿਕ ਤੱਕ ਵੀ ਖੇਡ ਸਕੀਏ। ਮੇਰੇ ਘਰ ਦੇ ਬੇਰੁਜ਼ਗਾਰੀ ਕਰਦੇ ਨੇ ਅਤੇ ਉਹ ਸਾਡੀ ਫੀਸ ਔਖੀ ਸੌਖੀ ਮਤਲਬ ਕਿ ਭਰ ਦਿੰਦੇ ਨੇ ਜਿਵੇਂ ਕਰਕੇ, ਅਤੇ ਉਹਨਾਂ ਨੂੰ ਵੀ ਸ਼ੌਂਕ ਹੈ ਕਿ ਉਹ ਵੀ ਆਪਦੇ ਆਪਦੇ ਬੇਟਿਆਂ ਬੱਚਿਆਂ ਨੂੰ ਜਾਂ ਬੇਟਿਆਂ ਨੂੰ ਆਪਦੇ ਉੱਤੋਂ ਦੇ ਉੱਤੋਂ ਅਤੇ ਆਪਦੇ ਭਾਰਤ ਦਾ ਅਤੇ ਆਪਦੇ ਮੁਕਤਸਰ ਦਾ ਨਾਂ ਰੋਸ਼ਨ ਕਰਨ। ਸਰਕਾਰ ਨੂੰ ਹੈਲਪ ਕਰਨੀ ਚਾਹੀਦੀ ਹੈ ਕਿਉਂਕਿ ਅੱਜ ਕੱਲ੍ਹ ਕਈ ਛੋਟੇ ਛੋਟੇ ਬੱਚੇ ਵੀ ਨਸ਼ੇ ਕਰਨ ਲੱਗ ਗਏ ਆ, ਪਰ ਮਤਲਬ ਕਿ ਉਹਨਾਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਮਤਲਬ ਕਿ ਸਰਕਾਰ ਨੂੰ ਵੀ ਹੋਣਾ ਚਾਹੀਦਾ ਕਿ ਉਹ ਵੀ ਬੱਚਿਆਂ ਦੀ ਹੈਲਪ ਕਰਨ ਅਤੇ ਉਹ ਵੀ ਛੋਟੇ ਬੱਚੇ ਵੀ ਆਪਦੇ ਪੰਜਾਬ ਦਾ ਅਤੇ ਆਪਣੇ ਮੁਕਤਸਰ ਦਾ ਨਾਮ ਰੋਸ਼ਨ ਕਰਨ।
ਬੱਚਿਆਂ ਨੇ ਕਿਹਾ ਕਿ ਸਾਡੇ ਮਾਤਾ-ਪਿਤਾ ਬੜੀ ਹੀ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰਦੇ ਨੇ ਤੇ ਸਾਨੂੰ ਮੁਸ਼ਕਿਲ ਦੇ ਨਾਲ ਹੀ ਪੜ੍ਹਾਈ ਕਰਾ ਰਹੇ ਨੇ ਤੇ ਨਾਲ-ਨਾਲ ਕਰਾਟਿਆਂ ਦੀ ਟ੍ਰੇਨਿੰਗ ਵੀ ਚੱਲ ਰਹੀ ਹੈ। ਜੇਕਰ ਸਰਕਾਰ ਸਾਡੀ ਮਦਦ ਕਰਦੀ ਹੈ ਤਾਂ ਸਾਨੂੰ ਆਸਾਨੀ ਹੋ ਸਕਦੀ ਹੈ। ਬੱਚਿਆਂ ਨੇ ਸਰਕਾਰ ਨੂੰ ਮਦਦ ਦੀ ਅਪੀਲ ਕੀਤੀ ਹੈ ਤਾਂ ਜੋ ਬੱਚਿਆਂ ਦੀ ਮਦਦ ਹੋ ਸਕੇ।
ਮੇਰਾ ਨਾਮ ਕ੍ਰਿਸ਼ਨਾ ਗੌਤਮ ਹੈ। ਮੇਰੀ ਉਮਰ 14 ਸਾਲ ਹੈ। ਮੈਨੂੰ ਪ੍ਰੈਕਟਿਸ ਕਰਦੇ ਨੂੰ 4 ਤੋਂ 5 ਸਾਲ ਹੋਣ 'ਤੇ ਆ ਰਹੇ ਹੈ। ਮੈਂ ਏਸ਼ੀਅਨ ਖੇਡਣ ਦਾ ਮੇਰਾ ਜੋ ਸੁਪਨਾ ਸੀ, ਉਹ ਮੇਰਾ ਸਾਕਾਰ ਹੋਣ ਜਾ ਰਿਹਾ ਹੁਣ ਅੱਜ ਦੇ ਸਮੇਂ ਵਿੱਚ। ਖੁਰਾਕ ਨੋਰਮਲ ਹੈਲਦੀ ਡਾਈਟ, ਜਿਵੇਂ ਸਵੇਰੇ ਦੁੱਧ ਨਾਲ ਗਲਾਸ ਅਤੇ ਚਨੇ ਵਗੈਰਾ ਅਤੇ ਆਪਣੀ ਨੋਰਮਲ ਖਾਣ ਪੀਣ ਲਈ। ਮੈਂ 10th standard.
ਪ੍ਰੈਕਟਿਸ ਮੇਰੀ ਸਵੇਰੇ 1 ਘੰਟਾ, ਫਿਰ ਇੱਥੇ ਆ ਕੇ 1 ਘੰਟਾ ਅਤੇ ਸ਼ਾਮੀ ਜਾ ਕੇ 2 ਘੰਟੇ, ਫਿਰ ਉਸ ਤੋਂ ਬਾਅਦ ਮੈਂ ਪੜ੍ਹਾਈ ਕਰਦਾ। ਮੇਰਾ ਸੁਪਨਾ ਓਲੰਪਿਕਸ ਵਿੱਚੋਂ ਗੋਲਡ ਲਿਆਉਣਾ ਹੈਗਾ, ਜਿਸ ਨਾਲ ਮੈਂ ਆਪਣੇ ਮੁਕਤਸਰ ਦਾ ਅਤੇ ਪੰਜਾਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ। ਮਤਲਬ ਸੁਨੇਹਾ ਇਹੀ ਹੈ ਕਿ ਛੋਟਿਆਂ ਬੱਚਿਆਂ ਨੂੰ ਜੰਮਦੇ ਸਾਰ ਜੇ ਫੋਨ ਦੇ ਦਿੱਤਾ ਜਾਵੇ ਤਾਂ ਅੱਜ ਕੱਲ੍ਹ ਦੇਖ ਸਕਦੇ ਹਾਂ ਆਪਾਂ ਕਿ ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗੀਆਂ ਰਹਿੰਦੀਆਂ ਅਤੇ ਉਹਨਾਂ ਦੇ ਸਰੀਰ ਵਿੱਚ ਕੋਈ ਵਿਕਾਸ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਬੱਚੇ ਦੌੜਨਾ ਵੀ ਨਹੀਂ ਪਸੰਦ ਕਰਦੇ, ਮੋਬਾਇਲ ਦੇਖਣਾ ਪਸੰਦ ਕਰਦੇ ਆ। ਇਸ ਲਈ ਮੈਂ ਸਲਾਹ ਦੇਣਾ ਚਾਹੁੰਦਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਕਰਾਟੇ ਹੈ ਜਿਸ 'ਚ ਫਿਜ਼ੀਕਲ ਫਿਟਨੈਸ ਹੁੰਦੀ ਹੈ, ਹੋਰ ਗੇਮਾਂ ਵੀ ਆ, ਉਸ 'ਚ ਵੀ ਹਰੇਕ ਗੇਮ ਵਿੱਚ ਫਿਜ਼ੀਕਲ ਫਿਟਨੈਸ ਹੁੰਦੀ ਹੈ, ਬਟ ਕੋਈ ਗੇਮ ਤਾਂ ਕਰਨੀ ਚਾਹੀਦੀ ਹੈ ਬੱਚਿਆਂ ਨੂੰ ਕਿ ਉਹਦੇ 'ਚ ਫਿਜ਼ੀਕਲ ਫਿਟਨੈਸ ਰਹੇ। ਬਟ ਹੁਣ ਸਰਕਾਰ ਸਾਡਾ ਸਹਿਯੋਗ ਨਹੀਂ ਦੇ ਰਹੀ ਹੈ। ਵੈਸੇ ਤਾਂ ਸਰਕਾਰ ਨੂੰ ਥੋੜ੍ਹਾ ਜਿਹਾ ਤਾਂ ਸਹਿਯੋਗ ਦੇਣਾ ਚਾਹੀਦਾ ਕਿ ਸਾਡੀ ਜਿਹੜਾ ਵੀ ਮਤਲਬ ਫੀਸ ਹੈ ਉਹਦੇ ਵਿੱਚੋਂ ਥੋੜ੍ਹਾ ਜਿਹਾ ਹਿੱਸਾ ਤਾਂ ਦੇ ਸਕਣ, ਕਿ ਸਾਡਾ ਸਹਿਯੋਗ ਦੇ ਸਕਣ। ਉਸ ਕਰਕੇ ਮੈਂ ਥੋੜ੍ਹਾ ਸਾ ਦੁਖੀ ਹਾਂ ਉਸ ਗੱਲੋਂ ਸਰਕਾਰ ਦੇ ਵੱਲੋਂ। ਮੇਰੇ ਪਿਤਾ ਦਿਹਾੜੀ ਕਰਦੇ ਆ, ਮੰਮੀ ਸਿਲਾਈ ਦਾ ਕੰਮ ਕਰਦੇ ਹੈਗੇ ਵਿੱਚੋਂ ਵਿੱਚੋਂ, ਅਤੇ ਉਹ ਆਪਣੇ ਘਰ ਦਾ ਕੰਮ ਵੀ ਸੰਭਾਲਦੇ ਮੰਮੀ, ਅਤੇ ਜਾ ਕੇ ਆਪਣਾ ਮੈਂ ਵੀ ਆਪਦਾ ਕੰਮ ਕਰ ਲੈਂਦਾ ਘਰ ਦਾ, ਵਿੱਚੋਂ ਵਿੱਚੋਂ ਆਪਣਾ ਸਕੂਲ ਦਾ ਵੀ।
ਸੁਨੇਹਾ ਦੇਣਾ ਚਾਹੋਗੇ ਤੁਸੀਂ ਸਰਕਾਰ ਨੂੰ, ਕਹਿਣਾ ਚਾਹੋਗੇ ਕੁਛ ਜਾਂ ਬੱਚਿਆਂ ਨੂੰ?
ਮੈਂ ਸਰਕਾਰ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਅਤੇ ਬੱਚਿਆਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹ ਕਿ ਹਾਂ ਵੀ ਕਿ ਹਰੇਕ ਬੱਚੇ ਲਈ ਛੋਟੀ ਤੋਂ ਛੋਟੀ ਗੇਮ ਤਾਂ ਲਾਗੂ ਕਰੋ ਕਿ ਉਹ ਆਪਣਾ ਸਰੀਰਕ ਸੰਤੁਲਨ ਉਹਦਾ ਸਹੀ ਰਹੇ, ਅੱਗੇ ਜਾ ਕੇ ਉਹਨੂੰ ਔਖਾ ਨਾ ਹੋਵੇ ਕਿਸੇ ਚੀਜ਼ ਵੱਲੋਂ। ਕਿਉਂਕਿ ਅੱਜ ਕੱਲ੍ਹ ਆਪਾਂ ਦੇਖ ਪਾ ਰਹੇ ਹਾਂ ਕਿ ਛੋਟੇ ਛੋਟੇ ਜਵਾਕ ਨੂੰ ਕਦੇ ਕੈਂਸਰ ਹੁੰਦਾ, ਕਦੇ ਬ੍ਰੇਨ ਟਿਊਮਰ ਹੁੰਦਾ, ਅੱਡ ਅੱਡ ਬਿਮਾਰੀ ਨਵੀਂ ਨਵੀਂ ਪੈਦਾ ਹੋ ਰਹੀ ਹੈ ਇਸ ਗੱਲੋਂ। ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਸਰੀਰਕ ਵਿਕਾਸ ਲਈ ਤਾਂ ਕੋਈ ਨਾ ਕੋਈ ਗੇਮ ਖੇਡਣੀ ਚਾਹੀਦੀ ਹੈ।
ਦੂਜੇ ਪਾਸੇ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਕੋਚ ਰਾਜਕੁਮਾਰ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
मेरा नाम राजकुमार है और मैं मार्शल आर्ट Karaate का कोच हूँ ਔਰ ਇਹਦੇ 'ਚ ਜੋ ਮੇਰੇ ਬੱਚੇ ਸਿਲੈਕਟ ਹੋਏ ਹੈ, ਇਹ ਏਸ਼ੀਅਨ ਦੀ ਬਹੁਤ ਵੱਡੀ ਉਪਲਬਧੀ ਹੈ ਮੇਰੇ ਬੱਚਿਆਂ ਲਈ ਔਰ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਹਾਂ ਜੋ ਕਿ ਉਹਨਾਂ ਗੇਮਾਂ ਦੇ ਵਿੱਚੋਂ ਏਸ਼ੀਅਨ ਦੇ ਲਈ ਮੇਰੇ ਬੱਚੇ ਸਿਲੈਕਟ ਹੋਏ ਹੈ ਔਰ ਇਹ ਅੱਗੇ ਜਾ ਕੇ ਆਪਣਾ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ ਤੇ ਮੈਨੂੰ ਬਹੁਤ ਖੁਸ਼ੀ ਹੋਊ।
ਕਿੰਨੇ ਬੱਚੇ ਤੁਹਾਡੇ ਕੋਲੇ ਪ੍ਰੈਕਟਿਸ ਕਰ ਰਹੇ ਨੇ?
ਕੁੱਲ ਮਿਲਾ ਕੇ ਇਸ ਟਾਈਮ ਮੇਰੇ ਕੋਲ ਜੋ ਬੱਚੇ ਪ੍ਰੈਕਟਿਸ ਕਰ ਰਹੇ ਹੈ, ਸਾਡਾ ਜੋ ਬੈਚ ਹੁੰਦਾ ਹੈ ਸਾਲ ਬਾਅਦ ਚੇਂਜ ਹੁੰਦਾ ਹੈ। ਹੁਣ ਮੇਰੇ ਕੋਲ ਟੋਟਲ 13 ਬੱਚੇ ਜੋ ਪ੍ਰੋਪਰ ਟ੍ਰੇਨਿੰਗ ਕਰ ਰਹੇ।
ਕਿੰਨੇ ਬੱਚੇ ਚੱਲੇ ਆ?
ਉਹਦੇ ਚੋਂ ਮੇਰੇ 5 ਬੱਚੇ ਸਿਲੈਕਟ ਹੋਏ ਏਸ਼ੀਅਨ ਲਈ ਤੇ ਬਾਕੀ ਬੱਚੇ ਨੈਕਸਟ ਟਾਈਮ ਆਪਣੀ ਤਿਆਰੀ ਕਰਨਗੇ। ਹੁਣ ਜਦੋਂ ਵੀ ਕਿਤੇ ਟੂਰਨਾਮੈਂਟ ਆਇਆ ਏਸ਼ੀਅਨ ਦਾ ਤਾਂ ਇਹਨਾਂ ਬੱਚਿਆਂ ਨੂੰ ਖਿਡਾਇਆ ਜਾਊਗਾ, ਬਾਕੀ ਬੱਚਿਆਂ ਦੇ ਬਰਾਬਰ ਰੱਖਿਆ ਜਾਊਗਾ।
ਕਿੰਨੇ ਕੁ ਸਮੇਂ ਤੋਂ ਇਹਨਾਂ ਨੂੰ ਟ੍ਰੇਨਿੰਗ ਦੇ ਰਹੇ ਹੋ ਜਿਹੜੇ ਬੱਚੇ ਏਸ਼ੀਅਨ ਖੇਡਣ ਚੱਲੇ ਨੇ?
ਇਹ ਟ੍ਰੇਨਿੰਗ ਮੈਂ ਕਾਫੀ ਸਾਲ ਹੋ ਗਏ ਮੈਨੂੰ ਇਹਦੇ ਵਿੱਚ, ਮੰਨ ਕੇ ਚਲੋ ਮੈਨੂੰ ਇਸ ਲਾਈਨ ਦੇ ਵਿੱਚ 16-17 ਸਾਲ ਹੋ ਚੁੱਕੇ ਨੇ ਤੇ ਮੈਂ ਜਿੱਥੋਂ ਤੱਕ ਹੋ ਸਕਦਾ ਹੈ ਇਹਨਾਂ ਬੱਚਿਆਂ ਨੂੰ ਮੇਰੇ ਨਾਲੋਂ ਵੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਆਪਣਾ ਤੇ ਆਪਣੇ ਪੇਰੈਂਟਸ ਦਾ ਵਧੀਆ ਢੰਗ ਨਾਲ ਨਾਮ ਰੋਸ਼ਨ ਕਰ ਸਕਣ।
ਕਿੰਨੀ ਕੁ ਮਿਹਨਤ ਲੱਗੀ ਫਿਰ ਇਸ ਚੀਜ਼ 'ਤੇ ਤੁਸੀਂ?
ਮਿਹਨਤ ਦੀ ਗੱਲ ਕੀਤੀ ਜਾਵੇ ਤਾਂ ਮਿਹਨਤ ਜਿਹੜੀ ਹੈ ਇਹ ਸਭ ਤੋਂ ਹਾਰਡ ਪ੍ਰੈਕਟਿਸ ਹੁੰਦੀ ਹੈ, ਬਹੁਤ ਟਫ ਹੁੰਦੀ ਹੈ। ਇਹਦੇ 'ਚ ਕੁਝ ਬੱਚਿਆਂ ਨੂੰ ਮਜ਼ਬੂਤ ਕਰਨ ਲਈ ਮੈਨੂੰ ਦਿਨ ਰਾਤ ਕਈ ਸਾਲ ਲੱਗ ਗਏ, ਜਿਹਦੇ 'ਚ ਕਈ ਬੱਚੇ ਤਾਂ ਮੇਰੇ ਕੋਲ 4-5 ਸਾਲ ਪੁਰਾਣੇ ਹੈ। ਉਹਨਾਂ ਬੱਚਿਆਂ ਨੂੰ ਇੰਨੀ ਮਿਹਨਤ ਕਰਾਈ ਕਿ ਮੈਂ ਕਈ ਵਾਰ ਤਾਂ ਅੰਦਰ ਬਾਹਰ ਵੀ ਨਹੀਂ ਜਾ ਸਕਦਾ ਉਹਨਾਂ ਬੱਚਿਆਂ ਦੀ ਟ੍ਰੇਨਿੰਗ ਕਰਕੇ।
ਦੇਖੋ ਸਰ, ਵੇਖਿਆ ਗਿਆ ਹੈ, ਬੱਚਿਆਂ ਨਾਲ ਗੱਲਬਾਤ ਕੀਤੀ ਗਈ, ਕਹਿੰਦੇ ਆ ਕਿ ਅਸੀਂ ਮੋਬਾਇਲ ਨਹੀਂ ਚਲਾਉਂਦੇ, ਟੀਵੀ ਨਹੀਂ ਦੇਖਦੇ, ਪ੍ਰੈਕਟਿਸ ਕਰਦੇ ਹਾਂ, ਪੜ੍ਹਾਈ ਕਰਦੇ ਹਾਂ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੱਚੇ ਮੋਬਾਇਲਾਂ ਲਈ ਧਿਆਨ ਹੁੰਦਾ ਜਾਂ ਹੋਰ ਪਾਸੇ ਧਿਆਨ ਹੁੰਦਾ, ਪਰ ਤੁਸੀਂ ਕਿਵੇਂ ਮੇਨਟੇਨ ਕੀਤਾ ਵੀ ਇਹਨਾਂ ਨੂੰ ਬੱਚੇ ਮੋਬਾਇਲ ਵੀ ਨਹੀਂ ਵੇਖਦੇ ਅਤੇ ਇਹਦੇ ਗੇਮ ਦੇ ਵਿੱਚ ਧਿਆਨ ਦਿੱਤਾ ਇਹਨਾਂ ਨੇ?
ਜੀ ਬਿਲਕੁਲ, ਇਹ ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਜਿਹੜੇ ਹਿਸਾਬ ਨਾਲ ਅੱਜ ਦੇਖਿਆ ਜਾ ਰਿਹਾ ਹੈ ਕਿ ਬੱਚੇ ਬਹੁਤ ਜ਼ਿਆਦਾ ਮੋਬਾਈਲ ਦੇਖ ਰਹੇ ਨੇ, ਛੋਟੇ ਵੀ ਬੱਚੇ ਜ਼ਿਆਦਾ ਦੇਖ ਰਹੇ ਤੇ ਵੱਡੇ ਵੀ ਦੇਖ ਰਹੇ। ਲੇਕਿਨ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਦੂਰ ਰੱਖਿਆ ਜਾਵੇ ਬੱਚਿਆਂ ਨੂੰ ਫੋਨਾਂ ਤੋਂ ਤੇ ਨਸ਼ਿਆਂ ਤੋਂ। ਦੂਜੀ ਗੱਲ ਇਹ, ਜਿਹੜੇ ਮੇਰੇ ਕੋਲ ਬੱਚੇ ਟ੍ਰੇਨਿੰਗ ਕਰ ਰਹੇ ਹੈ, ਸਭ ਤੋਂ ਪਹਿਲਾਂ ਮੇਰੇ ਕੋਲ ਟ੍ਰੇਨਿੰਗ ਦੇ ਵਿੱਚ ਆਉਂਦਾ ਡਿਸਿਪਲਿਨ। ਇਹ ਬੱਚੇ ਜਿੱਥੇ ਵੀ ਜਾਂਦੇ, ਇਹ ਪੂਰੇ ਡਿਸਿਪਲਿਨ 'ਚ ਰਹਿੰਦੇ ਹੈ ਪ੍ਰੋਪਰ। ਇਹਨਾਂ ਨੂੰ ਉਹੀ ਚੀਜ਼ਾਂ ਸਿਖਾਈ ਗਈਆਂ ਜੋ ਇੱਕ ਸਪੋਰਟਸਮੈਨ ਨੂੰ ਚਾਹੀਦਾ ਹੁੰਦਾ। ਔਰ ਇਹ ਬੱਚੇ ਜਿਹੜੇ ਮੇਰੇ ਸਿਲੈਕਸ਼ਨ ਹੋਈ ਹੈ ਬੱਚਿਆਂ ਦੀ, ਇਹ ਬੱਚੇ ਇੱਕ ਗੇਮ ਦੇ ਪ੍ਰਤੀ ਕਰੇਜੀਪਨ ਹੈ ਕਿ ਇਹਨਾਂ ਨੂੰ ਇਹਨਾਂ ਦੇ ਸਾਹਮਣੇ ਨਾ ਤਾਂ ਮੋਬਾਈਲ ਅੱਗੇ ਆਉਂਦਾ ਤੇ ਨਾ ਇਹਨਾਂ ਦੇ ਅੱਗੇ ਟੀਵੀ ਆਉਂਦਾ। ਇਹਨਾਂ ਨੂੰ ਇਹ ਹੈ ਕਿ ਬਸ ਅਸੀਂ ਕੁਝ ਨਾ ਕੁਝ ਕਰਨਾ ਤੇ ਸਾਡੇ ਪੇਰੈਂਟਸ ਦਾ ਨਾਮ ਰੋਸ਼ਨ ਕਰਨਾ।
ਅੱਜ ਕੱਲ੍ਹ ਦੇਖਿਆ ਜਾਵੇ ਤਾਂ ਕਈ ਛੋਟੇ ਛੋਟੇ ਬੱਚੇ ਦੀ ਵੀਡੀਓ ਵਾਇਰਲ ਹੁੰਦੀਆਂ, ਨਸ਼ਿਆਂ ਦੇ ਵਿੱਚ ਲੱਗ ਜਾਂਦੇ ਨੇ, ਹੈ ਨਾ, ਜਾਂ ਖੇਡਾਂ ਦੇ ਲਈ। ਤਾਂ ਕੀ ਲੱਗਦਾ ਕਿ ਸਰਕਾਰ ਨੂੰ ਇਸ ਤਰ੍ਹਾਂ ਦੇ ਨਾਲ ਜਿਵੇਂ ਬੱਚੇ ਏਸ਼ੀਅਨ ਖੇਡਣ ਚੱਲੇ ਨੇ, ਧਿਆਨ ਦੇਣਾ ਚਾਹੀਦਾ ਹੈਗਾ? ਵੈਸੇ ਸਰਕਾਰ ਕਹਿੰਦੀ ਹੈ ਵੀ ਧਿਆਨ ਕਿ ਅਸੀਂ ਉਹ ਆ ਬੱਚੇ ਨੂੰ ਇਸ ਪਾਸੇ ਲਾਵਾਂਗੇ, ਅਤੇ ਜਿਵੇਂ ਬੱਚੇ ਨਾਲ ਗੱਲਬਾਤ ਕੀਤੀ ਗਈ ਹੈ ਜਾਂ ਕੋਈ ਸਹਾਇਤਾ ਨਹੀਂ ਮਿਲੇਗੀ, ਕੀ ਲੱਗਦਾ ਸਰਕਾਰ ਨੂੰ ਵੀ ਇਹ ਹੋਣਾ ਚਾਹੀਦਾ?
ਬਿਲਕੁਲ, ਦੇਖੋ, ਸਪੋਰਟਸ ਇੱਕ ਇਹੋ ਜਿਹੀ ਚੀਜ਼ ਹੈ ਕਿ ਇਹ ਕੁਛ ਬੱਚੇ ਇਹੋ ਜਿਹੇ ਹੁੰਦੇ ਕਿ ਜੋ ਸਟੱਡੀ ਦੇ ਵਿੱਚ ਜ਼ਿਆਦਾ ਇੰਟੈਲੀਜੈਂਟ ਨਹੀਂ ਹੁੰਦੇ। ਉਹ ਬੱਚਿਆਂ ਨੂੰ ਇੱਕ ਸਪੋਰਟਸ ਹੀ ਹੈ ਜੋ ਕਿ ਉਹਨਾਂ ਨੂੰ ਉਹਨਾਂ ਦੀ ਜੋ ਸੁਪਨੇ ਹੁੰਦੇ ਆ ਉਹ ਸਾਕਾਰ ਕਰਨ ਦਾ ਮੌਕਾ ਦਿੰਦੇ। ਦੂਜੀ ਗੱਲ ਇਹ ਹੈ, ਸਰਕਾਰ ਜੋ ਇਹ ਕਹਿ ਰਹੀ ਹੈ ਉਹ ਕੁਝ ਹੱਦ ਤੱਕ ਠੀਕ ਵੀ ਹੈ ਤੇ ਕੁਝ ਹੱਦ ਤੱਕ ਆਪਾਂ ਮੰਨ ਕੇ ਚੱਲੀਏ ਕਿ ਸਰਕਾਰ ਨੂੰ ਸਪੋਰਟ ਕਰਨਾ ਚਾਹੀਦਾ ਬੱਚਿਆਂ ਦਾ, ਕਿਉਂਕਿ ਦੇਖੋ ਸਰਕਾਰ ਬਹੁਤ ਇਸ ਚੀਜ਼ ਕੰਨੀ ਧਿਆਨ ਦੇ ਰਹੀ ਹੈ, ਪੈਸਾ ਬਹੁਤ ਖਰਚ ਰਹੀ ਹੈ ਸਪੋਰਟਸ ਤੇ। ਲੇਕਿਨ ਕੀ ਹੈ ਕਿ ਕੁਝ ਜਿਹੜੇ ਟੈਲੈਂਟਡ ਹੋਣਹਾਰ ਬੱਚੇ ਹੁੰਦੇ ਹੈ, ਉਹ ਜਦੋਂ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ ਜਾਂ ਉਹ ਕਿਸੇ ਕਾਰਨ ਤੋਂ ਅੱਗੇ ਵੱਧ ਨਹੀਂ ਪਾਉਂਦੇ, ਉਹ ਬੱਚੇ ਦਾ ਫਿਰ ਸੁਪਨਾ ਟੁੱਟ ਜਾਂਦਾ ਹੈ ਤੇ ਉਹ ਇਹ ਸੋਚਦਾ ਕਿ ਮੇਰੀ ਸਰਕਾਰ ਕੋਈ ਹੈਲਪ ਨਹੀਂ ਕਰ ਰਹੀ। ਤੇ ਸਰਕਾਰ ਨੂੰ ਇਹ ਚਾਹੀਦਾ ਹੈ, ਜਿਸ ਤਰ੍ਹਾਂ ਹਰ ਇੱਕ ਚੀਜ਼ ਕੰਨੀ ਸਰਕਾਰ ਦਾ ਪੂਰਾ ਧਿਆਨ ਰਹਿੰਦਾ ਹੈ, ਉਸੇ ਤਰ੍ਹਾਂ ਹੀ ਜਿਹੜੇ ਵੀ ਚਾਹੇ ਉਹ ਐਸੋਸੀਏਸ਼ਨ ਦਾ ਟੂਰਨਾਮੈਂਟ ਖਿਡਾ ਰਹੇ ਬੱਚੇ, ਕੋਚ ਜਾਂ ਬੱਚੇ ਖੇਡ ਰਹੇ ਜਾਂ ਆਪਣਾ ਗੌਰਮੈਂਟ ਦਾ ਹੈ, ਪਰ ਗੱਲ ਇਹ ਹੈ ਕਿ ਸਰਕਾਰ ਨੂੰ ਪੂਰਾ ਚਾਹੀਦਾ ਹੈ ਕਿ ਸਪੋਰਟਸਮੈਨ ਤਾਂ ਪਲੇਅਰ ਹੈ ਨਾ, ਬੱਚਾ ਤਾਂ ਆਪਣਾ ਸਪੋਰਟਸਮੈਨ ਦਾ ਆ ਰਿਹਾ, ਹਰ ਇੱਕ ਗੇਮ ਦਾ ਹੋਣਾ ਚਾਹੀਦਾ ਹੈ ਤੇ ਉਹਨੂੰ ਪੂਰੀ ਸਪੋਰਟ ਵੀ ਮਿਲਣੀ ਚਾਹੀਦੀ।
ਬੱਚੇ ਜਿਹੜੇ ਆਪਣੇ ਸਿਲੈਕਟ ਹੋਏ ਨੇ, ਕਿੱਥੇ ਕਿੱਥੇ ਪਹਿਲਾਂ ਕੋਈ ਕੰਪੀਟੀਸ਼ਨ ਕਰਾ ਚੁੱਕੇ ਨੇ ਜਾਂ ਕਿਹੜੇ ਸਟੇਟਾਂ ਦੇ ਵਿੱਚ ਜਾਂ ਕੋਈ ਸ਼ਹਿਰਾਂ ਦੇ ਵਿੱਚ ਹੋਇਆ ਹੋਵੇ ਕੰਪੀਟੀਸ਼ਨ?
ਇਹ ਬੱਚੇ ਮੇਰੇ ਕਾਫੀ ਟਾਈਮ ਤੋਂ ਮੈਡਲ ਲਾ ਰਹੇ ਨੇ। ਇਹ ਜਿਵੇਂ ਆਪਣੀ ਸਕੂਲੀ ਗੇਮਾਂ ਆਉਂਦੀ ਹੈ, ਉਹਨਾਂ ਵਿੱਚ ਵੀ ਬੱਚੇ ਗਏ ਹੈ, ਸਟੇਟ ਪੱਧਰ ਵੀ ਖੇਡ ਚੁੱਕੇ ਹੈ ਤੇ ਫੈਡਰੇਸ਼ਨ ਦੇ ਵਿੱਚੋਂ ਇਹਨਾਂ ਦੇ ਨੈਸ਼ਨਲ ਦੇ ਵਿੱਚ ਇਹਨਾਂ ਦੇ ਮੈਡਲ ਆਏ ਹੈ, ਗੋਲਡ ਵੀ ਆਏ ਹੈ, ਸਿਲਵਰ ਵੀ ਆਏ ਹੈ ਤੇ ਬਰਾਊਨ ਵੀ ਆਏ ਹੈ। ਤੇ ਉਸ ਤੋਂ ਬਾਅਦ ਇਹ ਇੰਟਰਨੈਸ਼ਨਲ ਖੇਡ ਕੇ ਆਏ ਹੈ ਬੰਗਲਾਦੇਸ਼, ਉਹਦੇ 'ਚ ਵੀ ਇਹਨਾਂ ਬੱਚਿਆਂ ਦੇ ਮੈਡਲ ਆਏ। ਤੇ ਉਸ ਤੋਂ ਬਾਅਦ ਹੁਣ ਆਪਣੇ ਬੱਚੇ ਟਰਾਇਲ ਦੇ ਕੇ ਆਏ ਤੇ ਉਹਨਾਂ 'ਚ ਵੀ ਇਹਨਾਂ ਬੱਚਿਆਂ ਦੀ ਸਿਲੈਕਸ਼ਨ ਹੋਈ ਹੈ। ਇਹ ਉਹੀ ਹੋਣਹਾਰ ਬੱਚੇ ਤੇ ਆਪਾਂ ਉਹਨਾਂ ਬੱਚਿਆਂ ਨੂੰ ਹੀ ਅੱਗੇ ਕੰਪੀਟੀਸ਼ਨ 'ਚ ਲੜਾਇਆ ਹੈ, ਕਿਉਂਕਿ ਅੱਗੇ ਜਾ ਕੇ ਕੰਪੀਟੀਸ਼ਨ ਬਹੁਤ ਟਫ ਹੋ ਜਾਂਦਾ, ਜਿਸ ਕਰਕੇ ਬੱਚਾ ਜੋ ਪ੍ਰੋਪਰ ਟ੍ਰੇਨਿੰਗ ਵਾਲਾ ਹੁੰਦਾ, ਉਹੀ ਬੱਚਾ ਆਪਾਂ ਅੱਗੇ ਖਿਡਾ ਸਕਦੇ ਹਾਂ, ਕਿਉਂਕਿ ਹਰੇਕ ਬੱਚੇ ਨੂੰ ਆਪਾਂ ਨਹੀਂ ਅੱਗੇ ਲਿਜਾ ਸਕਦੇ, ਨਾ ਹੀ ਕੰਪੀਟੀਸ਼ਨ ਕਰਾ ਸਕਦੇ। ਕੁਝ ਬੱਚੇ ਹੁੰਦੇ ਜੋ ਟੈਕਨੀਕਲ ਚੀਜ਼ਾਂ ਤੋਂ ਥੋੜ੍ਹਾ ਪਿਛਾਂਹ ਰਹਿ ਜਾਂਦੇ ਹੈ ਤੇ ਉਹਨਾਂ ਦੇ ਇੱਕ ਕੋਚ ਦੀ ਮਜਬੂਰੀ ਹੁੰਦੀ ਹੈ, ਉਹ ਬੱਚੇ ਨੂੰ ਅੱਗੇ ਲਈ ਤਿਆਰ ਕੀਤਾ ਜਾਂਦਾ ਹੈ ਬਈ ਅੱਗੇ ਜਾ ਕੇ ਉਹ ਫਿਰ ਨੈਕਸਟ ਟਾਈਮ ਵਧੀਆ ਪਲੇਅਰ ਬਣੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.